ਮੇਰੀ ਸਾਰੀ ਜ਼ਿੰਦਗੀ ਲੰਘ ਗਈ, ਉਨਤਾਲੀ ਸਾਲ ਹੋ ਗਏ, ਰਿਕਾਰਡ ਆ ਇੱਕ ਨਾਗਾ ਵੀ ਪਰਮਾਤਮਾ ਪਾਇਆ ਨਾਲ ਜੁੜਿਆ ਹੋਇਆ ਨੂੰ। ਉਹਦੀ ਲਾਸ਼ ਘਰੇ ਮੈਂ ਤਾਂ ਵੀ ਇੱਥੇ ਸੀ, ਮੇਰੇ ਬੇਟੇ ਦੀ ਮੈਰਿਜ ਮੈਂ ਤਾਂ ਵੀ ਇੱਥੇ ਸੀ। ਤੇ ਮੈਂ ਕਹੂੰਗਾ ਸੋਮਵਾਰ ਸ਼ਗਨ ਲੈ ਲਿਓ ਜਾਂ ਸੈਚਰਡੇ ਲੈ ਲਿਓ, ਸੰਡੇ ਨਾ ਬੁਲਾਇਓ। ਸੀ ਉਹ ਖੁਸ਼ ਛੱਡ ਕੇ ਰੂਹ ਦਾ ਸਕੂਨ ਆ, ਮਤਲਬ ਕਹਿੰਦਾ ਵੀ ਅਸੀਂ ਰਹੇ ਆਏ ਬਿਨਾਂ ਰਹਿ ਨਹੀਂ ਸਕਦੇ। ਪਾਤਸ਼ਾਹ ਨੇ ਪਤਾ ਨੀ ਕਿੰਨੀਆਂ ਬਾਣੀਆਂ ਲੈ ਲੈਂਦੇ। ਘਰੇ ਮਹਾਰਾਜ ਦਾ ਪ੍ਰਕਾਸ਼ ਆ, ਗੁਰੂ ਇਕਬਾਲ ਸਿੰਘ ਨੇ ਸੈਂਚੀ ਦਿੱਤੀਆਂ ਹੋਈਆਂ ਘਰੇ, ਸਵੇਰੇ ਸ਼ਾਮ ਪਾਠ ਹੁੰਦੇ ਸੀ ਸਾਰਿਆਂ ਦੇ ਵਿੱਚ, ਅੰਮ੍ਰਿਤ ਵੇਲਾ ਮਿਲਿਆ ਪਿਆ। ਕਹਿੰਦਾ ਬਾਬਾ ਦੀਪ ਸਿੰਘ ਜੀ ਹੈ ਕਿ ਮੈਂ ਧੌਣ ਵਢਾ ਦੂੰਗਾ ਆਪਣੀ, ਮੇਰੇ ਨਾਲ ਬਹਿਸ ਲੈ ਜਿਹੜੇ ਮਰਜ਼ੀ ਸ਼੍ਰੋਮਣੀ ਕਮੇਟੀ ਵਾਲੇ ਬਹਿਸ ਲੈਣ ਮੇਰੇ ਨਾਲ ਹੈਗੇ ਆ, ਜਿੱਥੇ ਮਰਜ਼ੀ ਖੜ ਕੇ ਧਿਆ ਲਓ ਉਹਨਾਂ ਨੂੰ, ਇੱਕ ਹੱਥ ਲਿਆ ਕਰਦੇ ਉਸੇ ਟਾਈਮ ਤੁਹਾਡੀ ਸੁਪਨਾ ਪੂਰੀ। ਉਹ ਤੁਹਾਡੇ ਪਿਆਰ ਦੇ ਭੁੱਖੇ ਆ, ਪੈਸਿਆਂ ਦੇ ਭੁੱਖੇ ਨਹੀਂ ਤੁਹਾਡੇ। ਉਹ ਆਪ ਖੜੇ ਆ, ਸਭ ਦੇਖ ਰਹੇ ਆ ਕਿਹੜਾ ਕੀ ਕਰਦਾ, ਤੁਸੀਂ ਆ ਕਰ ਰਹੇ ਹੋ, ਮੈਂ ਮੇਰੇ ਤੋਂ ਸੇਵਾ ਲੈ ਰਹੇ ਮਾਰੇ, ਮੈਂ ਕਦੇ ਨਹੀਂ ਲਾਉਣੀ। ਜਿੱਦਣ ਮੈਂ ਆ ਗਈ ਮੂੰਹ ਤੇ ਥੱਪੜ ਠਾ। ਮੈਨੂੰ ਸਭ ਕੁਝ ਬਾਬੇ ਨੇ ਦਿੱਤਾ। ਕਿਸੇ ਟਾਈਮ ਮੈਂ ਪੇਪਰ ਛੱਡ ਦਿੰਦਾ ਸੀਗਾ ਤੇ ਮੇਰੀ ਸੌ ਰੁਪਏ ਤਨਖਾਹ ਵੀ ਨੱਪ ਲਈ ਸੀ ਉਹ ਬੰਦੇ ਨੇ। ਅੱਜ ਸੌ ਰੁਪਏ ਸ਼ਾਹ ਸੌ ਸੀ ਸ਼ਾਹ ਜਾਂਦੀ ਆ, ਸਭ ਕੁਝ ਬਾਬੇ ਨੇ ਦਿੱਤਾ ਮੈਨੂੰ। ਆ ਗਿਆ ਸੁਖਮਨੀ ਸਾਹਿਬ ਦਾ ਪਾਠ ਕਰਦੇ ਕਰਦੇ ਵੈਰਾਗ ਆ ਜਾਂਦਾ। ਅੱਧੀਆਂ ਛਿਆਸੀ ਤੋਂ ਲੈ ਕੇ ਅੱਜ ਤੱਕ ਮੇਰੇ ਕੋਲ ਸਾਰੇ ਹੁਕਮਨਾਮਾ ਸਾਹਿਬ ਨੇ ਡੇਲੀ ਲਿਖਤ ਹੁਕਮਨਾਮਾ ਸਾਹਿਬ ਮੂੰਹ ਜ਼ਬਾਨੀ ਯਾਦ। ਫਤਿਹ ਜੀ,
ਵਾਹਿਗੁਰੂ ਜੀ, ਕਿੱਥੋਂ ਆਏ ਤੁਸੀਂ?
ਫਰੋਮ ਮੋਗਾ, ਮੋਗਾ ਸਿਟੀ ਤੋਂ।
ਮੋਗਾ ਸਿਟੀ ਤੋਂ ਆਏ ਹੋ।
ਹਾਂਜੀ ਹਾਂਜੀ।
ਤਾਂ ਮੋਗਾ ਸਿਟੀ ਤੋਂ ਗੁਰੂ ਘਰ ਵਿਖੇ ਪਹੁੰਚੇ ਹੋ, ਤਾਂ ਕਿਵੇਂ ਵੇਖਦੇ ਹੋ ਕਿ ਕਿੰਨਾ ਕੁ ਆਪਣੇ ਆਪ ਨੂੰ ਸੁਭਾਗਿਆਸ਼ਾਲੀ ਸਮਝਦੇ ਹੋ ਗੁਰੂ ਘਰ ਆਏ?
ਮੇਰੀ ਸਾਰੀ ਜ਼ਿੰਦਗੀ ਲੰਘ ਗਈ, ਉਨਤਾਲੀ ਸਾਲ ਹੋ ਗਏ, ਰਿਕਾਰਡ ਆ ਇੱਕ ਨਾਗਾ ਵੀ ਪਰਮਾਤਮਾ ਪਾਇਆ ਨਾਲ ਜੁੜਿਆ ਹੋਇਆ ਨੂੰ।
ਇੱਕ ਨਾਗਾ ਨਹੀਂ ਹੈਗਾ
ਇੱਕ ਉਨਤਾਲੀ ਸਾਲਾਂ ਚ ਰਿਕਾਰਡ ਆ ਵੀ ਮੇਰੇ ਪਿਓ ਦੀ ਲਾਸ਼ ਘਰੇ ਮੈਂ ਤਾਂ ਵੀ ਇੱਥੇ ਸੀ, ਮੇਰੇ ਬੇਟੇ ਦੀ ਮੈਰਿਜ ਮੈਂ ਤਾਂ ਵੀ ਇੱਥੇ ਸੀ, ਲੋਕਡਾਊਨ ਚ ਵੀ ਇੱਥੇ ਰਿਹਾ।
ਤਾਂ ਵੀ ਇੱਥੇ ਆਏ। ਘਰ ਦੇ ਕੋਈ ਫੰਕਸ਼ਨ
ਛਿਆਸੀ ਤੋਂ ਨੌ ਸਭ ਕੈਂਸਲਡ। ਸੰਡੇ ਮੈਂ ਮੀਂਹ ਜਾਵੇ, ਹਨੇਰੀ ਜਾਵੇ, ਹੜਤਾਲ ਹੋਵੇ, ਕੁਝ ਵੀ ਹੋਵੇ, ਸੰਡੇ ਇੱਥੇ ਹੁੰਦਾ ਮੈਂ।
ਸੰਡੇ ਇੱਥੇ ਆਉਣਾ ਹੀ ਆਉਣਾ।
ਛਿਆਸੀ ਤੋਂ ਲੈ ਕੇ ਅੱਜ ਦੀ ਅੱਜ ਦੀ ਡੇਟ ਤੱਕ ਉਨਤਾਲੀ ਸਾਲ ਵਿੱਚ ਇੱਕ ਰਿਕਾਰਡ ਆ, ਪਰਮਾਤਮਾ ਦੀ ਕਿਰਪਾ। ਥੋੜੀ ਬੈਠੇ ਵਧੀਆ ਛੱਡ ਕੇ ਮੇਰੀ ਸਾਰੀ ਬਾਕੀ ਜ਼ਿੰਦਗੀ ਵੀ ਇੱਥੇ ਹੀ।
ਵਧੀਆ ਲੱਗਦਾ ਗੁਰੂ। ਅਕਸਰ ਲੋਕ ਕਹਿੰਦੇ ਕਿ ਐਤਵਾਰ ਨੂੰ ਆਪਣੇ ਪਰਿਵਾਰ ਨੂੰ ਟਾਈਮ ਦਈਏ, ਕਿਤੇ ਆਈਏ ਜਾਈਏ, ਕੋਈ ਘਰ ਦੇ ਫੰਕਸ਼ਨ ਹੁੰਦੇ ਨੇ, ਤੁਸੀਂ ਨਹੀਂ
ਉਹ ਸਾਡੇ ਹੱਥੇ ਤਾਂ ਕੈਂਸਲ, ਮੈਂ ਸਭ ਕੈਂਸਲ ਕਰ ਦੇਣਾ। ਸਾਡੇ ਘਰੇ ਫੰਕਸ਼ਨ ਆ ਨਾ, ਤੇ ਮੈਂ ਕਹੂੰਗਾ ਸੋਮਵਾਰ ਸ਼ਗਨ ਲੈ ਲਿਓ ਜਾਂ ਸੈਚਰਡੇ ਲੈ ਲਿਓ, ਸੰਡੇ ਨਾ ਬੁਲਾਇਓ। ਮੈਂ ਕੁਛ ਨਹੀਂ ਖਾਣਾ ਪੀਣਾ, ਉੱਥੇ ਜਾਣਾ ਬਸ। ਤੇ ਡਿਊਟੀ ਮਾਰਨ ਆ ਲਾਈ ਆ ਭੰਡਿਆਂ ਦੀ।
ਡਿਊਟੀ ਕਰਕੇ ਸੇਵਾ ਕਰਕੇ
ਛਿਆਸੀ ਹੋ ਖੁਸ਼ ਛੱਡ ਕੇ ਰੂਹ ਦਾ ਸਕੂਨ ਆ, ਮਤਲਬ ਕਹਿੰਦਾ ਵੀ ਅਸੀਂ ਰਹੇ ਆਏ ਬਿਨਾਂ ਰਹਿ ਨਹੀਂ ਸਕਦੇ, ਕਿਉਂਕਿ ਜਿਹੜਾ ਬੰਦੇ ਨੂੰ ਉਨਤਾਲੀ ਸਾਲ ਹੋ ਗਏ ਬਾਬਾ ਜੀ ਨੇ ਨਾਲ ਜੁੜਿਆ ਹੋਇਆ, ਨਹੀਂ ਛੱਡਦੇ ਮੈਨੂੰ, ਚਾਹ ਕੇ ਵੀ ਨਹੀਂ ਛੱਡ ਸਕਦਾ। ਤੇ ਲੋਕਡਾਊਨ 'ਚ ਮੈਂ ਇਕੱਲਾ ਹੀ ਇੱਥੇ ਅੰਦਰ ਹੁੰਦਾ ਸੀਗਾ। ਵੀ ਬਾਦਸ਼ਾਹ ਦੀ ਕਿਰਪਾ।
ਸੇਵਾ ਕਰਕੇ ਮਨ ਨੂੰ ਕਿੰਨਾ ਸਕੂਨ ਮਿਲਦਾ?
ਮੈਂ ਕਹਿੰਦਾ ਓਏ ਹੋਏ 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 ਸਵਰਗ ਤੋਂ ਬਸ ਜਿਵੇਂ ਸਵਰਗ 'ਚ ਆ ਗਏ। ਸਾਨੂੰ ਕੁਛ ਨਹੀਂ ਚਾਹੀਦਾ ਵੀ ਸਾਡੀ ਆਹ ਸੇਵਾ ਨਾ ਛੁੱਟੇ, ਨਾ ਉਹ ਛੱਡਣ, ਨਾ ਚਾਹ ਕੇ ਵੀ ਨਹੀਂ ਛੱਡ ਸਕਦੇ, ਨਾ ਅਸੀਂ ਛੱਡੀਏ। ਬਹੁਤ ਕਿਰਪਾ ਮਹਾਰਾਜ ਦੀ।
ਕਿਉਂਕਿ ਜਿਹੜੇ ਲੋਕ ਗੱਲਾਂ ਕਰਦੇ ਨੇ, ਕਿਉਂਕਿ ਕੁਝ ਲੋਕ ਗੱਲਾਂ ਕਰਦੇ ਕਿ ਚੁਪਹਿਰਾ ਸਾਹਿਬ ਇਹਦੇ ਵਿੱਚ ਨਹੀਂ ਜਾਣਾ ਚਾਹੀਦਾ ਗੁਰੂ ਘਰ, ਕਿਉਂਕਿ ਇਤਿਹਾਸ ਨਹੀਂ ਕੋਈ ਹੈਗਾ ਚੁਪਹਿਰਾ ਸਾਹਿਬ ਦਾ, ਪਰ ਗੁਰੂ ਸਾਹਿਬ ਜੀ ਦਾ ਪਾਠ ਸਰਵਣ ਹੁੰਦਾ ਇੱਥੇ, ਸੰਗਤਾਂ ਇਕੱਠੀਆਂ ਹੁੰਦੀਆਂ ਨੇ, ਸੇਵਾ ਇਕੱਠੀਆਂ ਕਰਦੀਆਂ ਨੇ, ਦਿਲ ਨੂੰ ਸਕੂਨ ਮਿਲਦਾ।
ਹਾਂਜੀ ਹਾਂਜੀ, ਇਹ ਕੋਈ ਸ਼ੱਕ ਨਹੀਂ ਗਾ। ਬਾਣੀ ਨਾਲ ਜੁੜਦੀਆਂ, ਕੌਣ ਕਹਿੰਦਾ ਚੁਪਹਿਰੇ ਚਾਰ ਘੰਟੇ ਛੇ ਘੰਟੇ ਅਗਰ ਅਸੀਂ ਜੁੜਦੇ ਤਾਂ ਨਾ ਬਾਣੀ ਨਾਲ, ਘਰੇ ਪਾਠ ਨਹੀਂ ਕਰਦੇ, ਇੱਥੇ ਵੱਜ ਕੇ ਕਰਦੇ ਤਾਂ ਹੈ ਨਾ ਪਾਠ, ਇਹ ਵਿੱਚ ਕੋਈ ਸ਼ੱਕ ਨਹੀਂ ਆ। ਘਰੇ ਨਹੀਂ ਕਰਦੇਗੇ, ਇੱਥੇ ਪੰਜ ਪਾਠ ਸਾਰੇ ਸੁਖਮਨੀ ਸਾਹਿਬ ਦਾ, ਚੌਪਈ ਸਾਹਿਬ ਦਾ ਸਾਰੇ ਪਾਠ ਕਰਦੇ ਆਪਣੇ ਹਮਾਰੇ ਸਭ।
ਸੇਵਾ ਕਰਦੇ ਕਰਦੇ ਨਾਲ
ਮੂੰਹ ਜ਼ਬਾਨੀ ਪਾਤਸ਼ਾਹ ਨੇ ਪਤਾ ਨੀ ਕਿੰਨੀਆਂ ਬਾਣੀਆਂ ਲੈ ਲੈਂਦੇ। ਘਰੇ ਮਹਾਰਾਜ ਦਾ ਪ੍ਰਕਾਸ਼ ਆ, ਗੁਰੂ ਇਕਬਾਲ ਸਿੰਘ ਨੇ ਸੈਂਚੀ ਦਿੱਤੀਆਂ ਹੋਈਆਂ ਘਰੇ, ਸਵੇਰੇ ਸ਼ਾਮ ਪਾਠ ਹੁੰਦੇ ਸੀ ਸਾਰਿਆਂ ਦੇ ਵਿੱਚ, ਅੰਮ੍ਰਿਤ ਵੇਲਾ ਮਿਲਿਆ ਪਿਆ, ਕੋਈ ਨਸ਼ਾ ਨਹੀਂ ਜ਼ਿੰਦਗੀ 'ਚ। ਬਸ ਆਹ ਨਹੀਂ ਛੱਡ ਸਕਦਾ ਮੈਂ, ਨਾ ਨਾ ਨਾ, ਬਾਬਾ ਜੀ ਦਾ ਇਹ ਦਰ ਨਹੀਂ ਛੱਡ ਸਕਦਾ ਮੈਂ।
ਗੁਰੂ ਘਰ ਨਹੀਂ ਛੱਡ ਸਕਦੇ।
ਦੇਖੋ, ਜਿਸ ਜਿਸ ਦਾ ਬੇਟੇ ਦੀ ਮੈਰਿਜ ਹੋਵੇ ਸੰਡੇ ਨੂੰ, ਉਹ ਫਿਰ ਵੀ ਇੱਥੇ ਹੋਵੇ ਤੇ ਇਦੋਂ ਤੇ ਕੀ ਆ। ਜੇ ਮੇਰੇ ਬਾਪ ਦੀ ਲਾਸ਼ ਘਰੇ ਪਈ ਸੀ, ਮੈਂ ਤਾਂ ਵੀ ਇੱਥੇ ਸੀ। ਉੱਥੋਂ ਸਾਰੇ ਕਾਰ ਵਿਹਾਰ ਕਰਕੇ ਫਿਰ ਇੱਥੋਂ ਫਿਰ ਚਲਾ ਗਿਆ ਵਾਪਸ। ਬਾਬਾ ਜੀ ਛੱਡਦੇ ਨਹੀਂ ਮੈਨੂੰ ਇੱਕ ਨਾਗਾ ਨਹੀਂ। ਛਿਆਸੀ ਤੋਂ ਲੈ ਕੇ ਦੇਖੋ ਸੰਡੇ ਕਿੰਨੇ ਆ ਗਏ।
ਬਾਬੇ ਨਾਲ ਇਸ ਬਾਪ ਨਾਲ ਬਹੁਤ ਪਿਆਰ।
ਹਾਂ, ਨਹੀਂ ਛੱਡਦੇ, ਨਾ ਉਹ ਚਾਹ ਕੇ ਛੱਡਣ, ਨਾ ਮੈਂ ਛੱਡ ਸਕਦਾ। ਕੌਣ ਕਹਿੰਦਾ ਬਾਬਾ ਦੀਪ ਸਿੰਘ ਜੀ ਹੈ ਨਹੀਂ ਕਿ ਮੈਂ ਧੌਣ ਵਢਾ ਦੂੰਗਾ ਆਪਣੀ। ਮੇਰੇ ਨਾਲ ਬਹਿਸ ਲਈ ਜਿਹੜੇ ਮਰਜ਼ੀ ਸ਼੍ਰੋਮਣੀ ਕਮੇਟੀ ਵਾਲੇ ਬਹਿਸ ਲੈਣ ਮੇਰੇ ਨਾਲ ਹੈਗੇ ਆ, ਜਿੱਥੇ ਮਰਜ਼ੀ ਖੜ ਕੇ ਧਿਆ ਲਓ ਉਹਨਾਂ ਨੂੰ, ਇੱਕ ਹੱਥ ਲਿਆ ਕਰਦੇ, ਉਸੇ ਟਾਈਮ ਤੁਹਾਡੀ ਸੁੱਖਣਾ ਪੂਰੀ। ਉਹ ਤੁਹਾਡੇ ਪਿਆਰ ਦੇ ਭੁੱਖੇ ਆ, ਪੈਸਿਆਂ ਦੇ ਭੁੱਖੇ ਨਹੀਂ ਤੁਹਾਡੇ ਉਹ।
ਤਾਂ ਆਪਣਾ ਕਾਰੋਬਾਰ ਛੱਡ ਕੇ ਐਤਵਾਰ ਵਾਲੇ ਦਿਨ ਸਾਰਾ ਇੱਥੇ ਮਤਲਬ ਤੁਸੀਂ ਰਹਿਣਾ ਹੀ ਰਹਿਣਾ।
ਗੱਡੀਆਂ ਸਟੀਲ ਲਾਉਣੇ, ਮੇਰਾ ਮੈਂ ਬਿਜ਼ਨਸਮੈਨ ਆ, ਫਰੋਮ ਮੋਗਾ ਸਿਟੀ ਇੱਥੋਂ ਹੈਗਾ। ਉਦੋਂ ਛੇ ਰੁਪਏ ਕਿਰਾਇਆ ਸੀ, ਅੱਜ ਇੱਕ ਸੌ ਚਾਲੀ ਰੁਪਏ ਕਿਰਾਇਆ। ਵੀਹ ਸਾਲ ਤੋਂ ਮੇਰੀ ਟਿਕਟ ਬੰਦ ਕੀਤੀ ਵੀ ਆ ਕੰਪਨੀ ਨੇ। ਵੀਹ ਸਾਲ ਤੋਂ ਕੰਪਨੀ ਨੇ ਟਿਕਟ ਬੰਦ ਕੀਤੀ ਹੈ, ਬੰਦੇ ਟਿਕਟ ਨਹੀਂ ਕੱਢੀ। ਜਿੱਥੇ ਮਰਜ਼ੀ ਚੱਲ ਜਾ, ਅੰਦਰ ਚੱਲ ਜਾ, ਬਾਹਰ ਚੱਲ ਜਾ, ਕੋਈ ਨਹੀਂ ਮੈਨੂੰ ਰੋਕਦਾ। ਪਾਤਸ਼ਾਹ ਨਾਲ ਹੁੰਦੇ ਹਰ ਵਕਤ। ਬਹੁਤ ਕਿਰਪਾ। ਮੈਂ ਮੈਂ ਕਹਿੰਦਾ ਖੁਸ਼ੀ ਮੇਰਾ ਬਸ ਤੁਹਾਨੂੰ ਦੱਸਤਾ ਵੀ ਸਭ ਕੁਝ ਕੈਂਸਲ ਆ, ਬੱਚਿਆਂ ਨੂੰ ਲਿਖ ਕੇ ਦਿੱਤਾ ਸਾਰਾ ਕੁਝ, ਮੇਰੇ ਕੋਲ ਜਾਣੋ ਨਾ ਰੋਕੇ ਕੋਈ।
ਨਿਭਾ ਕੇ ਬਹੁਤ ਖੁਸ਼ੀ ਹੁੰਦੀ ਹੈ।
ਪਾਸ ਪਾਤਸ਼ਾਹ ਲਿਆਉਂਦੇ ਆ।
ਵੀ ਸੰਗਤ ਆਂਦੀ ਆ, ਆਪਣੀ ਆਸ ਮੁਰਾਦ ਲੈ ਕੇ ਪਹੁੰਚਦੀ ਆ ਗੁਰੂ ਘਰ ਵਿਖੇ ਕਿ ਆਸ ਮੁਰਾਦ ਪੂਰੀ ਹੋਵੇ।
ਹੁੰਦੀਆਂ ਹੁੰਦੀਆਂ, ਕੌਣ ਕਹਿੰਦਾ ਨਹੀਂ ਹੁੰਦੀ? ਸੱਚੇ ਦਿਲੋਂ ਤੇ ਆਓ, ਤੁਹਾਡੇ ਪੈਸਿਆਂ ਦੇ ਭੁੱਖੇ ਨਹੀਂ ਉਹ, ਉਹ ਤੁਹਾਡੇ ਪਿਆਰ ਦੇ ਭੁੱਖੇ ਆ। ਇਸ ਕਰਕੇ ਇੱਥੇ ਆਉਣਾ ਜ਼ਰੂਰੀ ਆ। ਜੁੜ ਜਾਂਦਾ ਸੰਗਤ ਨਾਲ ਜੁੜ, ਵੇਖ ਕੇ ਵੇਖੋ ਕਿੰਨਾ ਉਹ ਆਪ ਖੜੇ ਆ, ਸਭ ਦੇਖ ਰਿਹਾ ਕਿਹੜਾ ਕੀ ਕਰਦਾ। ਤੁਸੀਂ ਆ ਕਰ ਰਹੇ ਹੋ, ਮੈਂ ਮੇਰੇ ਤੋਂ ਸੇਵਾ ਲੈ ਰਹੇ ਮਾਰੇ, ਮੈਂ ਕਦੇ ਨਹੀਂ ਲਾਉਣੀ। ਜਿੱਦਣ ਮੈਂ ਆ ਗਈ ਮੂੰਹ ਤੇ ਥੱਪੜ ਠਾ। ਇਸ ਕਰਕੇ ਸਭ ਕੁਝ ਕਰਾਉਂਦੇ ਆ।
ਮੰਗਣ ਦੀ ਜਾਂਚ ਹੋਣੀ ਚਾਹੀਦੀ, ਬਾਬਾ ਆਪ ਦਿੰਦਾ।
ਮੈਂ ਤੁਹਾਨੂੰ ਦੱਸੀ ਆ ਨਾ, ਮੈਂ ਤੁਸੀਂ ਧੌਣ ਵਢਾ ਦੂੰਗਾ, ਮੈਂ ਬਹਿਸ ਤੇ ਜਿਹੜਾ ਮਰਜ਼ੀ ਬੰਦਾ ਜਿੱਥੇ ਮਰਜ਼ੀ ਖੜ ਕੇ, ਭਾਵੇਂ ਜੰਗਲਾਂ 'ਚ ਖੜ ਕੇ ਧਿਆ ਲਓ, ਤੁਹਾਡਾ ਕੰਮ ਪੂਰਾ ਕਰਨਗੇ। ਗੂਗਲ ਤੇ ਸਰਚ ਕਰ ਕਰਕੇ ਬੀਬੀਆਂ ਮੈਨੂੰ ਫੋਨ ਕਰਦੀਆਂ, ਬਾਈ ਬੋਗਾ ਜੀ ਸਾਨੂੰ ਕੋਈ ਵਿਧੀ ਦੱਸੋ, ਨੁਕਤੀ ਦੱਸੋ। ਥ੍ਰੀ ਥ੍ਰੀ ਸਟਾਰ ਵਾਲੇ ਆਉਂਦੇ, ਗੋਡੀ ਹੱਥ ਲਾਉਂਦੇ ਆਣ ਕੇ ਸ਼ਾਪ ਤੇ। ਆ ਬਾਤ ਹੈ, ਅੱਖਾਂ ਚ ਹੰਝੂ ਆ ਜਾਂਦੇ। ਇਸ ਕਰਕੇ ਬੜੀ ਕਿਰਪਾ ਮੇਰੇ ਪਾਤਸ਼ਾਹ ਦੀ।
ਗੁਰੂ ਦਾ ਕਾਫੀ ਪਿਆਰ ਹੈ,
ਮੈਂ ਮੈਂ ਸਾਰੀ ਜ਼ਿੰਦਗੀ ਨਸ਼ਾ ਨਹੀਂ ਕੀਤਾ ਅਜੇ ਤੱਕ ਕੋਈ। ਮੇਰੀ ਪਚਵੰਜਾ ਪਚਵੰਜਾ ਸਾਲ ਦੀ ਉਮਰ ਹੋ ਗਈ ਮੇਰੀ, ਬੇਟੇ ਤੁਹਾਡੇ ਤੁਹਾਡੇ ਜਿਹੜੇ ਆ, ਤੇ ਕੋਈ ਨਸ਼ਾ ਨਹੀਂ ਅਜੇ ਤੱਕ ਕੀਤਾ। ਇਸ ਕਰਕੇ ਮਹਾਰਾਜ ਦੀ ਕਿਰਪਾ।
ਗੁਰੂ ਦੇ ਨਾਮ ਦਾ ਨਸ਼ਾ।
ਬਸ ਸਭ ਕੁਛ ਮੈਂ ਤੁਹਾਨੂੰ ਦੱਸਾਂ ਵੀ ਮੈਂ ਕੁਛ ਨਹੀਂ ਹੋਰ ਮੈਨੂੰ ਕੁਛ ਚੰਗਾ ਲੱਗਦਾ, ਬਸ ਆਹੀ ਚੀਜ਼ ਆ। ਸਾਡਾ ਐਂਟਰਟੇਨਮੈਂਟ, ਲੋਕੀ ਨਾ ਫਿਲਮ ਵੇਖਦੇ ਆ, ਕੋਈ ਬਾਹਰ ਅੰਦਰ ਜਾਂਦੇ ਆ, ਪਰ ਸਾਡਾ ਐਂਟਰਟੇਨਮੈਂਟ ਆ ਬਸ ਤਾਂ ਇੱਥੇ ਆ ਕੇ ਰਾਜੀ, ਇੱਥੇ ਆਣ ਕੇ ਮਨ ਨੂੰ ਖੁਸ਼ੀ ਮਿਲਦੀ, ਸਕੂਨ ਮਿਲਦਾ।
ਇੱਥੇ ਸੇਵਾ ਨਿਭਾਉਂਦੇ ਰਹਿੰਦੇ ਹੋ।
ਕੋਈ ਕੁਐਸਚਨ ਕਰੋ, ਮੈਂ ਦੇਣ ਨੂੰ ਆਨਸਰ ਦੇਣ ਨੂੰ ਤਿਆਰ ਆ ਬਾਬਾ ਜੀ ਦੇ ਪ੍ਰਤੀ। ਮੈਨੂੰ ਬਹੁਤ ਖੁਸ਼ੀ, ਪਿਛਲੀ ਵਾਰੀ ਤੁਸੀਂ ਆ ਕਰ ਰਹੇ ਸੀ ਰਿਕਾਰਡਿੰਗ, ਮੈਂ ਮੈਂ ਵੇਖਿਆ ਤੇ ਪਰ ਮੈਂ ਦੱਸ ਨਹੀਂ ਸਕਦਾ ਵੀ ਮੈਨੂੰ ਕਿੰਨੀ ਖੁਸ਼ੀ ਹੁੰਦੀ ਹੈ।
ਕਾਫੀ ਬਾਬਾ ਦੀਪ ਸਿੰਘ ਜੀ ਦੀ ਕਹਿ ਸਕਦੇ ਹਾਂ ਕਿ ਜ਼ਿੰਦਗੀ ਬਾਰੇ ਬਹੁਤ ਵੱਡੇ ਜੋ ਉਹਨਾਂ ਨੇ ਕੌਮ ਵਾਸਤੇ ਇੱਕ ਆਪਣੀ ਦੇਣੀ ਦਿੱਤੀ ਆ, ਆਪਣਾ ਸੀਸ ਕਟਾਇਆ, ਤਾਂ ਕਿਵੇਂ ਵੇਖਦੇ ਹੋ?
ਮੈਨੂੰ ਸਭ ਕੁਝ ਬਾਬੇ ਨੇ ਦਿੱਤਾ। ਕਿਸੇ ਟਾਈਮ ਮੈਂ ਪੇਪਰ ਛੱਡ ਦਿੰਦਾ ਸੀਗਾ ਤੇ ਮੇਰੀ ਸੌ ਰੁਪਏ ਤਨਖਾਹ ਵੀ ਨੱਪ ਲਈ ਸੀ ਉਹ ਬੰਦੇ ਨੇ। ਅੱਜ ਸੌ ਰੁਪਏ ਦੀ ਸ਼ਾਹ ਸ਼ੌਪ 'ਚ ਚਾਹ ਆ ਜਾਂਦੀ ਆ। ਸਭ ਕੁਝ ਬਾਬੇ ਨੇ ਦਿੱਤਾ ਮੈਨੂੰ, ਕੁਛ ਨਹੀਂ ਲੁਕੋਇਆ। ਤੁਹਾਨੂੰ ਦੱਸੀ
ਜ਼ਿੰਦਗੀ 'ਚ ਕੋਈ ਟਾਈਮ ਇਹੋ ਜਿਹਾ ਆਉਂਦਾ ਕਿ ਜਦੋਂ ਕੋਈ ਸਾਥ ਨਹੀਂ ਦਿੰਦਾ ਤਾਂ ਸਿਰਫ ਇੱਕ ਰੱਬ।
ਦਿੰਦੇ।
ਬਾਬੇ ਦੀ ਕਾਫੀ ਦੇਣ, ਉਹ ਟਾਈਮ ਨਹੀਂ ਭੁੱਲਦਾ, ਪਰ ਬਾਬੇ ਨੇ
ਤੁਹਾਨੂੰ ਦੱਸਿਆ ਵੀ ਮੇਰੇ ਕੋਲ ਸ਼ਬਦ ਨਹੀਂ ਆਇਆ ਉਹਨਾਂ ਪ੍ਰਤੀ ਜਿਨ੍ਹਾਂ ਦੇ ਦੋ ਦੋ ਸਟਾਰ, ਥ੍ਰੀ ਥ੍ਰੀ ਸਟਾਰ ਲੱਗੇ ਆਣ ਕੇ ਗੋਡਿਆਂ ਦੇ। ਮੈਂ ਤੁਹਾਨੂੰ ਦਮਾਲੇ ਵਾਲਾ ਦਿਖਾ ਦਿੰਦਾ, ਪੱਲੇ ਕੁਛ ਵੀ ਨਹੀਂ ਆ, ਅੰਦਰ ਕੁਛ ਨਹੀਂ ਆ, ਪਰ ਉਹਨਾਂ ਨੂੰ ਮੰਗਣਾ ਨਹੀਂ ਆਉਂਦਾ, ਪਿਆਰ ਕਰਨਾ ਨਹੀਂ ਆਉਂਦਾ ਗੁਰੂ ਨਾਲ ਕਿਵੇਂ ਪਿਆਰ ਕਰੀਦਾ।
ਅੱਜ ਦੇ ਸਮੇਂ 'ਚ ਕਦੀ ਉਹ ਟਾਈਮ ਯਾਦ ਕਰਦੇ ਹੋ ਕਿ ਜਦੋਂ ਕੋਈ ਹਾਲਾਤ ਉਹੋ ਜਿਹੇ ਆਏ ਸੀ ਕਿ ਪਰ ਬਾਬੇ ਨੇ ਕਿਸੇ ਨੇ ਬਾਂਹ ਨਹੀਂ ਫੜੀ, ਪਰ ਬਾਬੇ ਨੇ ਜੋ ਬਾਂਹ ਫੜੀ?
ਮੇਰੀ ਕਿਹੜੀ ਘੜੀ ਆ, ਮੇਰੇ ਮੂੰਹ ਹਰ ਅਮ- ਅਮ- ਅ- ਨਿਮ- ਉਹ ਅਮ- ਮੂਲ ਮੰਤਰ ਚੱਲਦਾ ਰਹਿੰਦਾ। ਕਿਹੜੀ ਘੜੀ ਆ ਜਿੱਦਾਂ ਮੈਨੂੰ ਬਾਬਾ ਜੀ ਨਹੀਂ ਬਚਾਇਆ? ਹਰ ਵਕਤ ਨਾ ਰਹਿੰਦੇ ਆ। ਸਮਝੋ ਤਾਂ ਸਹੀ ਤੁਸੀਂ, ਅੰਮ੍ਰਿਤ ਵੇਲਾ ਮਿਲਿਆ ਹੋਇਆ, ਦੋ ਵਜੇ ਉਠਾ ਦਿੰਦੇ ਮੈਨੂੰ ਘਰੇ। ਮਹਾਰਾਜ ਪ੍ਰਕਾਸ਼ ਛੇ ਪਾਠ ਲੈ ਚੁੱਕੇ, ਗੁਰੂ ਇਕਬਾਲ ਸਿੰਘ ਨੇ ਸੈਂਚੀ ਦਿੱਤੀਆਂ ਹੋਈਆਂ। ਮੇਰੇ ਬੱਚੇ ਮਹਿੰਗੀ ਤੋਂ ਮਹਿੰਗੀ ਸ਼ਰਾਬ ਪੀਂਦੇ ਆ, ਪਰ ਮੈਂ ਇਕੱਲਾ ਸ਼ਖਸ ਆ ਘਰ ਦੇ ਵਿੱਚ ਜਿਹੜੀ ਮੈਨੂੰ ਮਹਾਰਾਜ ਨੇ ਜੋੜਿਆ ਨਾਲ। ਚਾਹ ਕੇ ਵੀ ਨਹੀਂ ਛੱਡ ਸਕਦਾ, ਨਾ ਉਹ ਛੱਡਣ ਨਾ ਮੈਂ ਛੱਡਾਂ। ਤੁਹਾਨੂੰ ਦੱਸਦਾ ਵੀ ਮੇਰੇ ਨਾਲ ਬਹਿਸ ਲਵੇ ਕੋਈ ਬੰਦਾ ਮਰਜੀ। ਹੁਣ ਮੈਂ ਮੇਰੇ ਵੈਰਾਗ ਆ ਗਿਆ, ਸੁਖਮਨੀ ਸਾਹਿਬ ਦਾ ਪਾਠ ਕਰਦੇ ਕਰਦੇ ਵੈਰਾਗ ਆ ਜਾਂਦਾ, ਅੱਧੀਆਂ ਬੀਬੀਆਂ ਅੰਦਰ ਪਾ ਦਿੰਦਾ। ਉਹ ਸਭ ਕੋਈ ਕਿਰਪਾ, ਬਹੁਤ ਪਿਆਰ ਕਰਦੇ ਮੈਨੂੰ ਸੰਗਤ ਵੀ, ਬਾਬਾ ਜੀ ਬਹੁਤ ਪਿਆਰ ਕਰਦੇ, ਦੱਸ ਨਹੀਂ ਸਕਦਾ।
ਬਾਬੇ ਦੇ ਦਰ ਤੇ ਆਉਂਦੇ ਰਹੋਗੇ ਰਹਿੰਦੀ?
ਰਹਿਣ ਅੰਦਰ ਉਹ ਲਿਆਉਂਦਾ, ਮੈਂ ਨਹੀਂ ਆਉਂਦਾਗਾ। ਉਹ ਠਾਂਦਾ ਤੜਕੇ ਐ ਫੜ ਕੇ ਠਾਂਦਾ, ਕਹਿੰਦਾ ਚੱਲ ਉੱਠ। ਬੜੀ ਕਿਰਪਾ ਪਾਤਸ਼ਾਹ ਦੀ, ਮੈਂ ਦੱਸ ਨਹੀਂ ਸਕਦਾ। ਬਹੁਤ ਮੇਰੇ ਹਰ ਕੰਮ ਨਾਲ ਸਹਾਈ ਹੁੰਦੇ ਆ। ਅੱਖਾਂ ਵਿੱਚ ਅਰਦਾਸ ਕਰਦੇ ਆ, ਮੇਰਾ ਕੰਮ ਹੋ ਜਾਂਦਾ, ਚਾਹੇ ਮੈਨੂੰ ਪੰਜਾਹ ਹਜ਼ਾਰ ਦੀ ਲੋੜ, ਚਾਹੇ ਲੱਖ ਦੀ ਲੋੜ ਆ, ਮੈਂ ਆ ਚੱਕ। ਇੰਨਾ ਪਿਆਰ ਆ
ਬਾਬਾ ਉਸ ਵੇਲੇ ਸੁਣਦਾ ਮੇਰੇ ਪੁੱਤ ਨੂੰ ਐ ਚਾਹੀਦਾ।
ਦੇ ਦਿੰਦੇ ਆ। ਤੁਹਾਨੂੰ ਦੱਸਿਆ ਨਾ, ਮੰਗਣਾ ਆਉਣਾ ਚਾਹੀਦਾ ਤੁਹਾਨੂੰ। ਨਤਮਸਤਕ ਤੋਂ ਲੋਕੀ ਉਹਦੇ ਸੰਗਦੇ ਆ, ਕਦੇ ਨਾ ਸੰਗੋ। ਬੱਸ 'ਚ ਬੈਠੇ ਆ, ਪਾਠ ਕਰਦੇ, ਤੇ ਸੰਗਣ ਦੀ ਲੋੜ ਨਹੀਂ ਤੁਹਾਨੂੰ। ਬਾਣੀ ਨਾਲ ਮਾਲਾ ਫੜੀ ਬੈਠੇ ਆ, ਅਗਲਾ ਕਹਿੰਦਾ ਵੱਡਾ ਬਾਣੀ ਅ, ਬਾ- ਮਾਲਾ ਫੜੀ ਬੈਠਾ, ਪਰ ਤੁਹਾਨੂੰ ਰੱਬ ਨਾਲ ਜੁੜੀ ਬੈਠੀ ਆ। ਜੋ ਕਹਿੰਦਾ ਕੋਈ ਕਹੀ ਜਾਵੇ, ਪਰ ਜਦੋਂ ਥੱਲੇ ਉਤਰਨਗੇ ਤੁਹਾਡੇ ਐਂ ਕਰਕੇ ਉਤਰਨਗੇ, ਸਿਰ ਝੁਕਾ ਕੇ ਉਤਰਨਗੇ। ਬੜੀ ਸ਼ਕਤੀ ਬਾਣੀ ਦੇ ਵਿੱਚ, ਬਹੁਤ ਰਸ।
ਕਦੀ ਘਰ ਦੇ ਨਹੀਂ ਕਹਿੰਦੇ ਕਿ ਅੱਜ ਰਹਿਣ ਤੋਂ ਮੌਸਮ ਖਰਾਬ ਹੈ ਜਾਂ ਕਿ
ਬਾਪ ਨੇ ਕਿਹਾ ਸੀਗਾ ਇੱਕ ਵਾਰੀ, ਮੈਂ ਕਿਹਾ ਜਿਹੜੇ ਰੋਜ਼ ਸ਼ਰਾਬ ਪੀਂਦੇ ਸੌ ਸੌ ਰੁਪਏ ਦੀ, ਉਹਨਾਂ ਨਾਲ ਤਾਂ ਚੰਗਾ ਮੈਂ ਮੈਂ ਹਫਤੇ ਬਾਅਦ ਸੌ ਰੁਪਏ ਲੱਗਦਾ। ਉਦੋਂ ਛੇ ਰੁਪਏ ਕਿਰਾਇਆ ਹੁੰਦਾ ਸੀ ਆਉਣ ਦਾ, ਅੱਜ ਇੱਕ ਸੌ ਚਾਲੀ ਰੁਪਏ ਇੱਕ ਪਾਸੇ ਦਾ ਹੈ। ਤੇ ਤੁਹਾਨੂੰ ਦੱਸਿਆ ਵੀ ਛਿਆਸੀ ਤੋਂ ਲੈ ਕੇ ਅੱਜ ਤੱਕ ਦੇ ਲਓ ਕੋਈ ਸੰਡੇ ਵਿੱਚ, ਛਿਆਸੀ ਤੋਂ ਲੈ ਕੇ ਅੱਜ ਤੱਕ ਮੇਰੇ ਕੋਲ ਸਾਰੇ ਹੁਕਮਨਾਮਾ ਸਾਹਿਬ ਨੇ, ਡੇਲੀ ਲਿਖਤ ਹੁਕਮਨਾਮਾ ਸਾਹਿਬ ਮੂੰਹ ਜ਼ਬਾਨੀ ਯਾਦ। ਬੋਲੋ ਇੱਕ ਪੰਕਤੀ, ਮੈਂ ਤੁਹਾਨੂੰ ਮੂੰਹ ਮੂੰਹ ਜ਼ਬਾਨੀ ਬੋਲ ਦੂੰਗਾ। ਸਾਰੇ ਹੁਕਮਨਾਮੇ ਸੁੱਚੇ ਪੈਨ ਨਾਲ ਲਿਖੇ ਹੋਏ। ਇਸ ਕਰਕੇ ਮੇਰੇ ਪਾਤਸ਼ਾਹ ਦੀ ਬਹੁਤ ਕਿਰਪਾ ਮੇਰੇ ਤੇ ਆ। ਹੁਣ ਮੈਂ ਕਿਸੇ ਵਾਸਤੇ ਦੂਜੋ ਦਾ ਘਿਓ ਲੈ ਕੇ, ਦਸਤਾਰ ਵਾਲੇ ਭੈਣ ਜੀ ਜਿਨ੍ਹਾਂ ਨੇ ਸੌ ਸੌ ਕਿੱਲਾ ਜ਼ਮੀਨ ਦਾ ਮੇਰੇ ਗੋਡੀਆਂ ਹੱਥ ਲਾਉਂਦੀਆਂ, ਕਹਿੰਦੇ ਬਾਬਾ ਜੀ ਤੁਹਾਡੀ ਸੇਵਾ ਦੇ ਫਿਦਾ ਹੋ ਗਏ ਸੀ। ਇੰਨਾ ਪਿਆਰ ਕਰਦੀ ਆ ਉਹਨਾਂ ਨਾਲ। ਬੰਦਾ ਆਮ ਬੰਦਾ ਗੱਲ ਹੀ ਕਰਦਾ, ਪਿਸਤੌਲ ਪਾਉਂਦੀਆਂ ਜਿਹੜੀਆਂ ਦਮਾਲਿਆਂ ਵਾਲੀ ਬੀਬੀਆਂ, ਇੰਨੀ ਮਹਿੰਗੀਆਂ ਮਹਿੰਗੀਆਂ ਕਾਰਾਂ ਚ ਆਉਂਦੀਆਂ, ਪਰ ਮੈਨੂੰ ਬਹੁਤ ਪਿਆਰ ਕਰਦੇ ਆ, ਸਿਰਫ ਇਸ ਕਰਕੇ ਵੀ ਤੁਸੀਂ ਗੁਰੂ ਨਾਲ ਜੁੜੇ ਹੋਏ ਆ।
ਪਰਿਵਾਰ ਸਾਥ ਦਿੰਦਾ ਨਾਲ, ਪਰਿਵਾਰ ਵੀ ਆਂਦਾ ਨਾਲ, ਇਕੱਲੇ ਹੀ ਆਉਂਦਾ?
ਠੀਕ ਨਾ ਹਾਂ, ਮੇਰਾ ਬੇਟਾ ਹੁਣ ਆਉਣ ਲੱਗਿਆ, ਹੁਣ ਮੰਨਣ ਲੱਗਿਆ। ਪਹਿਲਾਂ ਉਹ ਪਹਿਲਾਂ ਨਹੀਂ ਮੰਨਦੇ, ਹੁਣ ਜੋੜ ਲਿਆ ਬਾਬਾ ਜੀ ਨੇ।
ਹੁਣ ਬਾਬੇ ਨੇ ਜੋੜ ਲਿਆ।
ਜੀ। ਮੈਂ ਤੁਹਾਨੂੰ ਦੱਸਦਾ ਵੀ ਜਿੱਥੇ ਮੇਰੇ ਕੋਲ ਫੋਨ ਨੰਬਰ ਲੋਕੀ ਲੈਂਦੇ, ਬਹੁਤ ਲੈਂਦੇ ਲੋਕੀ ਵੀ ਮੋਗਾ ਸਾਹਿਬ ਤੁਹਾਡੇ ਨਾਲ ਗੱਲ ਕਰਨੀ, ਵੀ ਫੋਨ ਤੇ ਗੱਲ ਕਰ ਲਾਂਗੇ। ਫਿਰ ਮੈਂ ਉਹਨਾਂ ਨੂੰ ਸੁਣਾਉਣਾ, ਫਿਰ ਅੱਖਾਂ 'ਚ ਵੈਰਾਗ ਆ ਜਾਂਦਾ ਉਹਨਾਂ ਦੇ। ਤੁਸੀਂ ਬੈਠੋ ਘਰੇ, ਤੁਹਾਡੇ ਪੈਰਾਂ ਤੋਂ ਜ਼ਮੀਨ ਨਿਕਲ ਜਾਏਗੀ। ਲੱਖ ਲੱਖ ਰੁਪਈਆ ਮੈਨੂੰ ਲੋਕਡਾਊਨ 'ਚ ਲੋਕੀ ਦਿੰਦੇ ਰਹੇ, ਕਹਿੰਦੇ ਮੋਗਾ ਸਾਹਿਬ ਤੁਹਾਡੇ ਕੋਈ ਪੈਸਾ ਲੈਣਾ, ਵਾਪਸ ਕਰ- ਉੱਥੇ ਚੜਾ ਦਿਓ। ਬਾਹਰੋਂ ਭੇਜ ਦਿੰਦੇ ਆ। ਮੁਸਲਮਾਨ ਮੇਰੇ ਨਾਲ ਬਹੁਤ ਪਿਆਰ ਕਰਦੇ। ਫੋਰਨ ਦੇ ਵਿੱਚ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੇ ਦੋ ਤਿੰਨ ਮੁਲਕ ਹੋਰ ਸੀ ਜਿਨ੍ਹਾਂ ਤੋਂ ਮੈਨੂੰ ਮੁਸਲਮਾਨ ਪੈਸੇ ਭੇਜ ਦਿੰਦੇ ਆ, ਸਿਰਫ ਆਹ ਚੀਜ਼ ਵੇਖ ਕੇ। ਇਸ ਕਰਕੇ ਮੇਰੇ ਪਾਤਸ਼ਾਹ ਦੀ ਕਿਰਪਾ, ਮੈਂ ਛੱਡ ਨਹੀਂ ਸਕਦਾ, ਚਾਹ ਕੇ ਨਹੀਂ ਛੱਡ ਸਕਦਾ। ਚਾਹੇ ਮੈਨੂੰ ਕੋਈ ਜਿੰਨਾ ਮਰਜ਼ੀ ਰੁਪਈਆ ਦੇ ਦੇ, ਮੈਂ ਨਹੀਂ ਛੱਡ ਸਕਦਾ।